ਐਸਐਸਐਫ ਦੀ ਟੀਮ ਨੂੰ ਕਿੰਨੇ ਵਜੇ ਕਾਲ ਆਈ ਤੁਹਾਡੇ ਕੋਲੇ?
ਸਾਡੇ ਕੋਲ ਤਕਰੀਬਨ 6:45, 7:45 ਵਜੇ ਦੇ ਕਾਲ ਆਈ ਕੰਟਰੋਲ ਰੂਮ ਤੋਂ ਵੀ ਇੱਥੇ ਮਵੀ ਕਲਾਂ ਐਕਸੀਡੈਂਟ ਹੋ ਗਿਆ ਤੇ ਅਸੀਂ ਆ ਕੇ ਦੇਖਿਆ ਵੀ ਇੱਕ ਤਿੰਨ ਗੱਡੀਆਂ ਦਾ ਬਹੁਤ ਬੁਰੀ ਤਰ੍ਹਾਂ ਨੁਕਸਾਨੀ ਹੈਗੀ ਨੇ, ਉਹਨਾਂ ਐਕਸੀਡੈਂਟ ਹੋਇਆ। ਸਕਾਰਪੀਓ ਗੱਡੀ ਜੋ ਕਿ ਪਾਤੜਾਂ ਤੋਂ ਸਮਾਣੇ ਵੱਲ ਜਾ ਰਹੀ ਸੀ, ਉਹ ਬੱਸ ਨੂੰ ਓਵਰਟੇਕ ਕਰਦੇ ਹੋਏ ਇਹਨਾਂ ਗੱਡੀਆਂ ਨਾਲ ਜਾ ਟਕਰਾਈ ਤੇ ਜਿਸ ਵਿੱਚ ਬਲੈਰੋ ਗੱਡੀ ਵਿੱਚ ਖਨੌਰੀ ਬਾਰਡਰ ਤੇ ਜੋ ਡਾਕਟਰ ਤਾਇਨਾਤ ਹਨ ਉਹ ਮੌਜੂਦ ਸੀ। ਜਿਹੜੀ ਆ ਪੰਚ ਗੱਡੀ ਆ, ਇਹਦੇ ਵਿੱਚ ਚੰਡੀਗੜ੍ਹ ਤੋਂ ਫੈਮਿਲੀ ਜਾ ਰਹੀ ਸੀ, ਉਹਨਾਂ ਦੇ ਥੋੜ੍ਹੀਆਂ ਬਹੁਤੀਆਂ ਸੱਟਾਂ ਲੱਗੀਆਂ ਜਿਨ੍ਹਾਂ ਨੂੰ।
ਜਿਹੜੀ ਹੈਲਥ ਟੀਮ ਸੀ ਉਹ ਕਿਸ ਤਰ੍ਹਾਂ ਹੈ?
ਉਹ ਠੀਕ ਨਹੀਂ ਸਾਰੇ, ਉਹ ਆਪਣੀ ਡਿਊਟੀ ਤੇ ਪਹੁੰਚ ਚੁੱਕੇ ਨੇਗੇ, ਉਹਨਾਂ ਨੂੰ ਐਂਬੂਲੈਂਸ ਆ ਕੇ ਲੈ ਗਈ ਸੀ ਤੇ ਇਹਨਾਂ ਦੇ ਥੋੜ੍ਹੀ ਬਹੁਤੀ ਸੱਟਾਂ ਸੀ ਜਿਨ੍ਹਾਂ ਨੂੰ ਐਸਐਸਐਫ ਦੀ ਟੀਮ ਨੇ ਮੁੱਢਲੀ ਸਹਾਇਤਾ ਦਿੱਤੀ ਗਈ ਤੇ ਮਵੀ ਚੌਂਕੀ ਵਾਲਿਆਂ ਨੂੰ ਇਤਲਾਹ ਦਿੱਤੀ ਗਈ ਤੇ ਮੌਕੇ ਤੇ ਮਵੀ ਚੌਂਕੀ ਵਾਲੇ ਇੰਚਾਰਜ ਬਲਕਾਰ ਸਿੰਘ ਨੂੰ ਬੁਲਾਇਆ ਗਿਆ ਜੀ।
ਤੇ ਜਿਹੜਾ ਬਲੈਰੋ ਦਾ ਡਰਾਈਵਰ ਹੈ ਉਹ ਕੋਈ ਕਾਬੂ ਮਿਲਿਆ ਕੋਈ? ਬਲੈਰੋ ਵਾਲਾ ਜਿਹੜਾ ਗੱਡੀ ਦਾ ਡਰਾਈਵਰ ਸੀ ਉਹ ਲੈ ਗਏ ਫਿਰ ਉਹ ਵੀ?
ਉਹਨਾਂ ਨੂੰ ਮਵੀ ਚੌਂਕੀ ਵਾਲੇ ਅਰੈਸਟ ਕਰਕੇ ਲੈ ਗਏ, ਉਹਦਾ ਮੁੱਢਲੇ ਕੀ ਕਹਿੰਦੇ ਨੇ ਮੈਡੀਕਲ ਕਰਾਇਆ ਜਾ ਰਿਹਾ।
ਬਲੈਰੋ 'ਚ ਕਿੰਨੇ ਬੰਦੇ ਸੀ, ਕੁਝ ਦੇਖੇ ਹੋ ਤੁਸੀਂ?
ਬਲੈਰੋ ਤਿੰਨ ਜਾਣੇ ਸਵਾਰ ਸੀ, ਇਸ 'ਚ ਵੀ ਤਿੰਨ ਜਾਣੇ ਸਵਾਰ ਸੀ, ਇੱਕ ਡਰਾਈਵਰ, ਦੋ ਉਹਨਾਂ ਦੇ ਬੇਟੀਆਂ ਸੀ।
ਬਲੈਰੋ 'ਚ ਤਿੰਨ ਜਣੇ।
ਠੀਕ, thank you.
मेरा नाम जी हरदेव सिंह है जी।
हाँ, कहाँ से कहाँ जा रहे थे आप लोग?
मैं जी पंचकूला से आ रहा था जी।
हाँ।
इधर हमारे कोई रस्म पकड़ी थी फतेहाबाद।
फतेहाबाद जा रहे थे?
फतेहाबाद जा रहे थे जी, धांगड़ गांव था आगे जी, उधर जा रहे थे।
तो ये कैसे हुआ यहाँ?
ये ऐसे हुआ जी, हम तो सही अपने नॉर्मल स्पीड पे आ रहे थे जी, हमारे आगे पंजाब सरकार की गाड़ी थी, पीछे मैं था जी।
हाँ जी।
वो उधर से बंदा आया पातड़ा की तरफ से, रॉन्ग साइड से उसने मारी है टक्कर।
उसने मारी पीछे?
हाँ जी।
वो भी गाड़ी थी उसकी भी, पातड़ा साइड वाले की?
हाँ जी।
उधर से पातड़ा साइड से आ रहा था?
हाँ जी, हाँ जी।
क्या नाम बताया आपने अपना?
हरदेव सिंह जी।
ਕੀ ਨਾਮ ਹੈ ਜੀ ਆਪ ਜੀ ਦਾ?
ਸਰਤਾਜ ਸਿੰਘ।
ਹਾਂ, ਤੇ ਇਹ ਤੁਸੀਂ ਆਪਣੀ ਟੀਮ ਲੈ ਕੇ ਕਿੱਥੇ ਜਾ, ਖਨੌਰੀ ਜਾ ਰਹੇ ਸੀ?
ਅਸੀਂ ਖਨੌਰੀ ਜਾ ਰਹੇ ਸੀਗੇ ਜੀ, ਡਾਕਟਰਾਂ ਦੀ ਟੀਮ ਲੈ ਕੇ।
ਕਿੰਨੇ ਡਾਕਟਰ ਤੁਹਾਡੇ ਨਾਲ?
ਮੇਰੇ ਨਾਲ ਪੰਜ ਡਾਕਟਰ ਸੀ।
और ਬਾਕੀ ਸਟਾਫ ਵੀ ਥਾ?
ਨਹੀਂ, ਮੈਂ ਸੀਗਾ ਔਰ ਮੇਰੇ ਨਾਲ ਡਾਕਟਰਾਂ ਦੀ ਟੀਮ ਸੀਗੀ। ਖਨੌਰੀ ਬਾਰਡਰ ਜਾ ਰਹੇ ਸੀਗੇ ਅਸੀਂ।
ਇਹ ਰਜਿੰਦਰਾ ਹਸਪੀਟਲ ਕੇ ਡਾਕਟਰ ਸੀ?
ਰਜਿੰਦਰਾ ਹਸਪੀਟਲ ਡਾਕਟਰ ਸੀਗੇ।
ਨਾਮ ਪਤਾ ਕੋਈ ਡਾਕਟਰਾਂ ਦੇ?
ਨਹੀਂ, ਡਾਕਟਰਾਂ ਦਾ ਮੇਰਾ ਨਾਮ ਨਹੀਂ ਪਤਾ ਜੀ।
ਤੇ ਕਿੰਨੇ ਵਜੇ ਚੱਲੇ ਸੀ ਪਟਿਆਲੇ ਤੋਂ?
ਅਸੀਂ ਪਟਿਆਲੇ ਤੋਂ 6:30 ਨਿਕਲਦਾ ਸੀ, ਅਸੀਂ 8 ਵਜੇ ਡਿਊਟੀ ਦੇ ਉੱਪਰ ਇਹਨਾਂ ਨੂੰ ਪਹੁੰਚਾਉਣਾ ਸੀਗਾ।
ਤੇ ਹਾਦਸਾ ਕਿੱਥੇ ਇੱਥੇ ਹੋਇਆ ਹੈ?
ਹਾਂਜੀ, ਇਹ ਇੱਕ ਉਹ ਮਵੀਜ ਕਲਾਂ ਦੇ ਸਾਹਮਣੇ ਉਰੇ ਹੋਇਆ ਹਾਦਸਾ।
ਕਿੰਨਾ ਨੁਕਸਾਨ ਹੋਇਆ ਗੱਡੀ ਦਾ?
ਗੱਡੀ ਦਾ ਨੁਕਸਾਨ, ਜਿਹੜੀ ਸਾਡੇ ਵਾਲੀ ਗੱਡੀ ਹੈ, ਸਰਕਾਰੀ ਗੱਡੀ, ਇਹਦੀ ਤਾਂ ਸਾਈਡ ਤੋਂ ਡੈਮੇਜ ਹੋ ਗਈ, ਟਾਇਰ ਦੋਨੋਂ ਫਟ ਗਏ। ਜਿਹੜੀ ਪਿੱਛੇ ਗੱਡੀ ਹੈ ਉਹਨਾਂ ਦੇ ਕਾਫੀ ਨੁਕਸਾਨ ਹੋਇਆ ਪਿਛਲੀ ਗੱਡੀ ਦਾ।
ਜਸਪ੍ਰੀਤ ਸਿੰਘ।
ਜਸਪ੍ਰੀਤ ਸਿੰਘ ਜੀ, ਤੁਸੀਂ ਦੇਖਿਆ ਹੋਗਾ ਹਾਦਸਾ ਕਿਸ ਤਰ੍ਹਾਂ ਹੋਇਆ ਹੈ?
ਜੀ ਯਾਰ, ਅੱਗੇ ਚੱਲ ਰਹੀ ਸੀ, ਬਲੈਰੋ ਚੱਲ ਰਹੀ ਸੀ, ਉਹਦੇ।